ਇੱਕ ਦਿਨ ਜੇਲਰ ਸਾਹਿਬ ਆਪਣੀ ਜੇਲ੍ਹ ਵਿੱਚ ਘੁੰਮ ਕੇ ਛਾਣਬੀਣ ਕਰ ਰਹੇ ਸਨ। ਘੁੰਮਦੇ-ਘੁੰਮਦੇ ਉਹ ਉਸ ਜਗ੍ਹਾ ਵਿੱਚ ਪਹੁੰਚ ਜਾਂਦੇ ਹਨ ਜਿੱਥੇ ਕੈਦੀਆਂ ਨੂੰ ਜੇਲ੍ਹ ਦੇ ਅੰਦਰ ਦੀ ਐਂਟਰੀ ਦਿੱਤੀ ਜਾਂਦੀ ਸੀ। ਉੱਥੇ ਜਾ ਕੇ ਉਹ ਦੇਖਦੇ ਹਨ ਕਿ ਕੁਝ ਪੁਲਿਸ ਵਾਲੇ ਕੈਦੀਆਂ ਦੇ ਫਿੰਗਰਪ੍ਰਿੰਟ ਲੈ ਰਹੇ ਹਨ। ਉਦੋਂ ਹੀ ਜੇਲਰ ਸਾਹਿਬ ਉੱਥੇ ਪਹੁੰਚਦੇ ਨੇ। ਉਹਨਾਂ ਨੂੰ ਉੱਥੇ ਇੱਕ ਅਜਿਹਾ ਕੈਦੀ ਦਿਖਾਈ ਦਿੰਦਾ ਹੈ ਜਿਸ ਦੇ ਸੱਜੇ ਹੱਥ ਦੀ ਛੋਟੀ ਉਂਗਲੀ ਨਹੀਂ ਸੀ। ਇਹ ਦੇਖ ਕੇ ਜੇਲਰ ਸਾਹਿਬ ਦੀ ਬਹੁਤ ਪੁਰਾਣੀ ਯਾਦ ਤਾਜ਼ਾ ਹੋ ਜਾਂਦੀ ਹੈ, ਪਰ ਫਿਰ ਵੀ ਉਹ ਉਹ ਗੱਲ ਨੂੰ ਉੱਥੇ ਹੀ ਛੱਡ ਬਿਨਾਂ ਦੇਖੇ ਉੱਥੋਂ ਜਾਣ ਲੱਗਦੇ ਹਨ। ਉਦੋਂ ਹੀ ਪੁਲਿਸ ਵਾਲਾ ਜਿਹੜਾ ਫਿੰਗਰਪ੍ਰਿੰਟ ਲੈ ਰਿਹਾ ਸੀ, ਉਹ ਉਸ ਕੈਦੀ ਦਾ ਨਾਂ ਪੁੱਛਣ ਲੱਗਦਾ ਹੈ। ਜਦੋਂ ਹੁਣ ਉਹ ਕੈਦੀ ਆਪਣਾ ਨਾਮ ਦੱਸਦਾ ਹੈ, ਜੇਲਰ ਸਾਹਿਬ ਕੈਦੀ ਦਾ ਨਾਮ ਸੁਣ ਲੈਂਦੇ ਨੇ। ਕੈਦੀ ਦਾ ਨਾਮ ਸੁਣ ਕੇ ਜੇਲਰ ਇੱਕਦਮ ਰੁਕ ਜਾਂਦਾ ਹੈ ਤੇ ਉਹ ਵਾਪਸ ਮੁੜ ਕੇ ਉਸ ਕੈਦੀ ਦੇ ਕੋਲ ਆ ਜਾਂਦਾ ਹੈ। ਕੈਦੀ ਨੇ ਆਪਣਾ ਨਾਮ ਮੁਸਤਾਕ ਦੱਸਿਆ ਸੀ ਅਤੇ ਜੇਲਰ ਨੂੰ ਇਹ ਨਾਮ ਸੁਣ ਕੇ ਆਪਣੇ ਇੱਕ ਪੁਰਾਣੇ ਦੋਸਤ ਦੀ ਯਾਦ ਆ ਗਈ ਸੀ। ਜੇਲਰ ਉਸ ਕੈਦੀ ਨੂੰ ਆ ਕੇ ਪੁੱਛਣ ਲੱਗਦਾ ਹੈ ਕਿ ਕਿਤੇ ਤੂੰ ਉਹ ਮੁਸਤਾਕ ਤਾਂ ਨਹੀਂ ਜੋ ਮਲੇਰਕੋਟਲੇ ਦੇ ਨੇੜੇ ਇੱਕ ਪਿੰਡ ਵਿੱਚ ਰਹਿੰਦਾ ਸੀ? ਇਹ ਸੁਣ ਕੇ ਕੈਦੀ ਕਹਿਣ ਲੱਗਦਾ ਹੈ ਕਿ ਹਾਂਜੀ ਜਨਾਬ, ਮੈਂ ਉਹੀ ਮੁਸਤਾਕ ਹਾਂ, ਪਰ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਕੌਣ ਸੀ ਇਹ ਮੁਸਤਾਕ ਤੇ ਜੇਲਰ ਸਾਹਿਬ ਇਸ ਨੂੰ ਕਿਵੇਂ ਜਾਣਦੇ ਸੀ? ਪੂਰੀ ਸੱਚਾਈ ਜਾਣਨ ਲਈ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਗੰਗਾਨਗਰ ਸ਼ਹਿਰ ਦੇ ਵਿੱਚ ਇੱਕ ਆਕਾਸ਼ ਨਾਮ ਦਾ ਮੁੰਡਾ ਰਹਿੰਦਾ ਹੈ, ਜਿਸ ਦਾ ਪਿਓ ਰੇਲਵੇ ਵਿੱਚ ਹੈ ਤੇ ਅਕਸਰ ਹੀ ਉਸਦੇ ਪਿਓ ਦਾ ਟਰਾਂਸਫਰ ਹੁੰਦਾ ਰਹਿੰਦਾ ਹੈ। ਹੁਣ ਉਸਦੇ ਪਿਤਾ ਦਾ ਟਰਾਂਸਫਰ ਮਲੇਰਕੋਟਲੇ ਦਾ ਹੋ ਗਿਆ ਸੀ। ਘਰਦਿਆਂ ਨੇ ਮਲੇਰਕੋਟਲੇ ਆ ਕੇ ਆਕਾਸ਼ ਨੂੰ ਮਲੇਰਕੋਟਲੇ ਹੀ ਇੱਕ ਸਕੂਲ ਵਿੱਚ ਪੜ੍ਹਨ ਲਾ ਦਿੱਤਾ ਸੀ। ਆਕਾਸ਼ ਕੋਲ ਇੱਕ ਸਾਈਕਲ ਹੈ ਤੇ ਉਹ ਸਾਈਕਲ ਤੇ ਹੀ ਸਾਰਾ ਦਿਨ ਇੱਧਰ-ਉੱਧਰ ਘੁੰਮਦਾ ਰਹਿੰਦਾ ਹੈ। ਆਕਾਸ਼ 6ਵੀਂ ਕਲਾਸ ਵਿੱਚ ਪੜ੍ਹਦਾ ਹੈ ਤੇ ਆਪਣੀ ਸਾਈਕਲ ਤੇ ਹੀ ਸਾਰਾ ਦਿਨ ਇੱਧਰ-ਉੱਧਰ ਚੱਕਰ ਲਗਾਉਂਦਾ ਰਹਿੰਦਾ ਹੈ। ਉਸ ਦਾ ਪਿਓ ਨੌਕਰੀ ਕਰਦਾ ਸੀ ਤੇ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ ਤੇ ਮਾਂ ਘਰ ਵਿੱਚ ਰਹਿ ਕੇ ਘਰ ਨੂੰ ਸੰਭਾਲਦੀ ਸੀ। ਆਕਾਸ਼ ਨੂੰ ਬੜੇ ਹੀ ਲਾਡਾਂ ਚਾਵਾਂ ਨਾਲ ਪਾਲਿਆ ਜਾਂਦਾ ਹੈ। ਇੱਕ ਦਿਨ ਆਕਾਸ਼ ਸਾਈਕਲ ਉੱਤੇ ਕਿਤੇ ਜਾ ਰਿਹਾ ਸੀ ਕਿ ਅਚਾਨਕ ਹੀ ਉਸਦੇ ਸਾਈਕਲ ਦਾ ਟਾਇਰ ਪੈਂਚਰ ਹੋ ਜਾਂਦਾ ਹੈ। ਉਹ ਆਪਣੇ ਸਾਈਕਲ ਦਾ ਟਾਇਰ ਪੈਂਚਰ ਲਗਾਉਣ ਲਈ ਇੱਕ ਸਾਈਕਲ ਵਾਲੀ ਦੁਕਾਨ ਤੇ ਜਾਂਦਾ ਹੈ। ਜਦੋਂ ਉਹ ਉਸ ਦੁਕਾਨ ਤੇ ਜਾਂਦਾ ਹੈ ਤਾਂ ਆਕਾਸ਼ ਦੇਖਦਾ ਹੈ ਕਿ ਦੁਕਾਨ ਦੇ ਉੱਤੇ ਉਸਦੀ ਉਮਰ ਦਾ ਹੀ ਇੱਕ ਮੁੰਡਾ ਬੈਠਾ ਹੋਇਆ ਸੀ। ਇਹ ਦੁਕਾਨ ਅਸਲ ਵਿੱਚ ਉਸ ਮੁੰਡੇ ਦੇ ਪਿਓ ਦੀ ਸੀ। ਉਹ ਮੁੰਡਾ ਤਾਂ ਐਵੇਂ ਹੀ ਵਿਹਲੇ ਸਮੇਂ ਉਸ ਦੁਕਾਨ ਉੱਤੇ ਆ ਜਾਂਦਾ ਸੀ। ਆਕਾਸ਼ ਜਦੋਂ ਦੁਕਾਨ ਤੇ ਜਾਂਦਾ ਹੈ ਤਾਂ ਉਹ ਉਸ ਮੁੰਡੇ ਨੂੰ ਹੀ ਪੈਂਚਰ ਲਗਾਉਣ ਲਈ ਕਹਿੰਦਾ ਹੈ। ਉਹ ਮੁੰਡੇ ਦਾ ਨਾਮ ਮੁਸਤਾਕ ਸੀ। ਉਹ ਕਹਿਣ ਲੱਗਦਾ ਹੈ ਕਿ ਹਾਂ, ਮੈਂ ਤੇਰੀ ਸਾਈਕਲ ਨੂੰ ਠੀਕ ਕਰ ਦਿੰਦਾ ਹੈ। ਅਸਲ ਵਿੱਚ ਮੁਸਤਾਕ ਆਪਣੇ ਪਿਓ ਨੂੰ ਦੇਖ-ਦੇਖ ਕੇ ਪੈਂਚਰ ਲਗਾਉਣਾ ਸਿੱਖ ਗਿਆ ਸੀ। ਮੁਸਤਾਕ ਆਕਾਸ਼ ਦੀ ਸਾਈਕਲ ਤੇ ਪੈਂਚਰ ਲਗਾਉਣ ਹੀ ਲੱਗਦਾ ਹੈ ਕਿ ਆਕਾਸ਼ ਉਸ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਪੈਸੇ ਸ਼ਾਮ ਨੂੰ ਦੇ ਦੇਵਾਂਗਾ, ਕਿਉਂਕਿ ਹੁਣ ਮੇਰੇ ਕੋਲ ਪੈਸੇ ਨਹੀਂ ਤੇ ਮੇਰੇ ਪਿਤਾ ਜੀ ਘਰ ਨਹੀਂ ਹਨ। ਜਦੋਂ ਉਹ ਸ਼ਾਮ ਨੂੰ ਘਰ ਆਉਣਗੇ, ਮੈਂ ਉਹਨਾਂ ਤੋਂ ਲੈ ਕੇ ਤੈਨੂੰ ਪੈਸੇ ਦੇ ਜਾਵਾਂਗਾ।
ਆਕਾਸ਼ ਦੀ ਇਹ ਗੱਲ ਸੁਣ ਕੇ ਮੁਸਤਾਕ ਪਿੱਛੇ ਹਟ ਜਾਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਫੇਰ ਤਾਂ ਤੇਰੀ ਸਾਈਕਲ ਤੇ ਪੈਂਚਰ ਨਹੀਂ ਲੱਗੇਗਾ। ਆਕਾਸ਼ ਉਸਨੂੰ ਮਿੰਨਤ ਨਾਲ ਕਹਿੰਦਾ ਹੈ ਕਿ ਤੂੰ ਮੇਰੇ ਸਾਈਕਲ ਤੇ ਪੈਂਚਰ ਲਾ ਦੇ, ਮੇਰਾ ਸਾਈਕਲ ਚਲਾਉਣ ਨੂੰ ਬੜਾ ਹੀ ਮਨ ਕਰ ਰਿਹਾ ਹੈ। ਮੁਸਤਾਕ ਥੋੜ੍ਹੀ ਦੇਰ ਉਸ ਵੱਲ ਦੇਖਦਾ ਹੈ, ਉਹ ਕੁਝ ਸੋਚ ਵਿਚਾਰ ਕਰਦਾ ਹੈ, ਫਿਰ ਉਹ ਕਹਿਣ ਲੱਗਦਾ ਹੈ ਕਿ ਮੈਂ ਤੇਰੀ ਸਾਈਕਲ ਨੂੰ ਪੈਂਚਰ ਲਗਾ ਦਿੰਦਾ, ਪਰ ਤੈਨੂੰ ਮੇਰੀ ਇੱਕ ਸ਼ਰਤ ਮੰਨਣੀ ਪਵੇਗੀ। ਜੇ ਤੂੰ ਮੇਰੀ ਸ਼ਰਤ ਮੰਨਦਾ ਹੈ, ਫਿਰ ਤੈਨੂੰ ਮੈਨੂੰ ਪੈਸੇ ਦੇਣ ਦੀ ਵੀ ਕੋਈ ਲੋੜ ਨਹੀਂ। ਬਸ ਸ਼ਰਤ ਇਹ ਹੈ ਕਿ ਤੂੰ ਮੇਰਾ ਦੋਸਤ ਬਣ ਜਾ, ਕਿਉਂਕਿ ਇੱਥੇ ਕੋਈ ਵੀ ਨਹੀਂ ਜੋ ਮੇਰੇ ਨਾਲ ਗੱਲ ਕਰਦਾ ਹੈ, ਸਾਰੇ ਮੇਰੇ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਦੇ ਹਨ। ਇਹ ਗੱਲ ਸੁਣ ਕੇ ਆਕਾਸ਼ ਥੋੜ੍ਹੀ ਦੇਰ ਵਿਚਾਰ ਕਰਦਾ ਹੈ, ਫਿਰ ਉਹ ਮੁਸਤਾਕ ਦੇ ਕੋਲ ਆ ਕੇ ਉਹਦੇ ਨਾਲ ਆਪਣਾ ਹੱਥ ਮਿਲਾਉਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਠੀਕ ਹੈ, ਅੱਜ ਤੋਂ ਆਪਾਂ ਪੱਕੇ ਦੋਸਤ ਹਾਂ। ਜਦੋਂ ਆਕਾਸ਼ ਹੱਥ ਮਿਲਾਉਂਦਾ ਹੈ ਤਾਂ ਉਸ ਨੂੰ ਇਹ ਪਤਾ ਲੱਗਦਾ ਹੈ ਕਿ ਮੁਸਤਾਕ ਦੇ ਸੱਜੇ ਹੱਥ ਦੀ ਛੋਟੀ ਉਂਗਲੀ ਨਹੀਂ ਹੈ। ਜਦੋਂ ਆਕਾਸ਼ ਉਸ ਨੂੰ ਪੁੱਛਦਾ ਹੈ ਤਾਂ ਉਹ ਦੱਸਦਾ ਹੈ ਕਿ ਜਦੋਂ ਮੈਂ ਛੋਟਾ ਸੀ ਉਦੋਂ ਇੱਕ ਹਾਦਸੇ ਵਿੱਚ ਮੇਰੀ ਛੋਟੀ ਉਂਗਲੀ ਵੱਢੀ ਗਈ ਸੀ। ਇਹ ਗੱਲ ਸੁਣ ਕੇ ਆਕਾਸ਼ ਨੂੰ ਬੁਰਾ ਲੱਗਦਾ ਹੈ। ਉਹ ਅੱਜ ਤੋਂ ਬਾਅਦ ਮੁਸਤਾਕ ਦਾ ਪੱਕਾ ਦੋਸਤ ਬਣ ਗਿਆ ਸੀ। ਉਸ ਦਿਨ ਤੋਂ ਬਾਅਦ ਆਕਾਸ਼ ਸਕੂਲੋਂ ਆ ਕੇ ਸਿੱਧਾ ਉਸ ਦੀ ਦੁਕਾਨ ਤੇ ਜਾਂਦਾ, ਉਹਦੇ ਨਾਲ ਖੇਡਦਾ ਰਹਿੰਦਾ। ਹੁਣ ਮੁਸਤਾਕ ਆਕਾਸ਼ ਦੇ ਘਰ ਵੀ ਆਉਣ ਲੱਗ ਗਿਆ ਸੀ। ਉਹ ਸਾਰਾ ਦਿਨ ਇਕੱਠੇ ਰਹਿੰਦੇ। ਜਦੋਂ ਕਦੇ ਆਕਾਸ਼ ਦੁਕਾਨ ਉੱਤੇ ਜਾਂਦਾ ਤਾਂ ਮੁਸਤਾਕ ਦੇ ਨਾਲ ਹੀ ਖਾਣਾ ਪੀਣਾ ਖਾ ਲੈਂਦਾ ਸੀ। ਉਹ ਦੋਵੇਂ ਪੱਕੇ ਦੋਸਤ ਬਣ ਗਏ ਸਨ। ਮੁਸਤਾਕ ਦੇ ਘਰ ਵਿੱਚ ਸਿਰਫ ਉਸਦੇ ਪਿਤਾ ਹੀ ਸੀ। ਉਸਦੀ ਮਾਂ ਦਾ ਤਾਂ ਕਾਫੀ ਟਾਈਮ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਸੀ। ਉਹ ਵੀ ਪੜ੍ਹਨ ਜਾਂਦਾ ਸੀ, ਪਰ ਉਹਦਾ ਜ਼ਿਆਦਾ ਪੜ੍ਹਾਈ ਵਿੱਚ ਧਿਆਨ ਹੀ ਨਹੀਂ ਸੀ। ਆਕਾਸ਼ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਹੁਣ ਜਦੋਂ ਮੁਸਤਾਕ ਆਕਾਸ਼ ਨਾਲ ਰਹਿਣ ਲੱਗਿਆ, ਉਦੋਂ ਦਾ ਉਸਦਾ ਵੀ ਪੜ੍ਹਾਈ ਵਿੱਚ ਦਿਲ ਲੱਗਣ ਲੱਗ ਗਿਆ ਸੀ। ਇਹ ਸਭ ਕੁਝ ਦੇਖ ਕੇ ਮੁਸਤਾਕ ਦੇ ਪਿਤਾ ਬਹੁਤ ਖੁਸ਼ ਹੁੰਦੇ ਹਨ। ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਹੈ। ਹੁਣ ਆਕਾਸ਼ ਹੋਰਾਂ ਨੂੰ ਉੱਥੇ ਰਹਿੰਦੇ ਹੋਏ 3 ਸਾਲ ਬੀਤ ਚੁੱਕੇ ਸੀ। 3 ਸਾਲਾਂ ਵਿੱਚ ਦੋਨੇ ਇੱਕ ਦੂਜੇ ਦੇ ਕਾਫੀ ਕਰੀਬ ਆ ਗਏ ਸੀ। ਹੁਣ ਆਕਾਸ਼ 9ਵੀਂ ਕਲਾਸ ਪਾਸ ਕਰ ਚੁੱਕਿਆ ਸੀ ਤੇ ਉਸਨੇ 10ਵੀਂ ਵਿੱਚ ਦਾਖਲਾ ਲੈਣਾ ਸੀ। ਇੱਕ ਦਿਨ ਸ਼ਾਮ ਨੂੰ ਉਸਦੇ ਪਾਪਾ ਘਰ ਆ ਕੇ ਦੱਸਦੇ ਨੇ ਕਿ ਮੇਰਾ ਟਰਾਂਸਫਰ ਹੋ ਗਿਆ, ਹੁਣ ਆਪਾਂ ਨੂੰ ਦੂਜੇ ਸ਼ਹਿਰ ਵਿੱਚ ਜਾਣਾ ਪਵੇਗਾ। ਇਹ ਗੱਲ ਸੁਣ ਕੇ ਆਕਾਸ਼ ਉਦਾਸ ਹੋ ਜਾਂਦਾ ਹੈ, ਕਿਉਂਕਿ ਇਸ ਸ਼ਹਿਰ ਵਿੱਚ ਉਸਦਾ ਇੱਕ ਦੋਸਤ ਸੀ। ਉਹ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਪਿਤਾ ਜੀ, ਇਹ ਨਹੀਂ ਹੋ ਸਕਦਾ ਕਿ ਆਪਾਂ ਇੱਥੇ ਹੀ ਰਹਿ ਜਾਈਏ। ਇਹ ਸੁਣ ਕੇ ਪਿਓ ਕਹਿਣ ਲੱਗਦਾ ਹੈ ਕਿ ਨਹੀਂ, ਇਹ ਨਹੀਂ ਹੋ ਸਕਦਾ। ਅਸਲ ਵਿੱਚ ਜਿੱਥੋਂ ਦੀ ਮੇਰੀ ਬਦਲੀ ਹੋਈ ਹੈ, ਆਪਾਂ ਨੂੰ ਉੱਥੇ ਹੀ ਜਾਣਾ ਪਵੇਗਾ। ਆਕਾਸ਼ ਆਪਣੇ ਪਿਓ ਦੀ ਗੱਲ ਨੂੰ ਸਮਝਦਾ ਹੈ ਤੇ ਚੁੱਪਚਾਪ ਸੌਂ ਜਾਂਦਾ ਹੈ। ਅਗਲੇ ਦਿਨ ਸਵੇਰੇ ਉਹ ਮੁਸਤਾਕ ਦੀ ਦੁਕਾਨ ਤੇ ਉਸ ਨੂੰ ਦੱਸਣ ਜਾਂਦਾ ਹੈ ਕਿ ਮੇਰੇ ਪਿਤਾ ਦਾ ਟਰਾਂਸਫਰ ਹੋ ਗਿਆ ਤੇ ਹੁਣ ਅਸੀਂ ਅੱਜ ਸ਼ਾਮ ਹੀ ਇੱਥੋਂ ਜਾ ਰਹੇ ਹਾਂ। ਪਰ ਜਦੋਂ ਉਹ ਦੁਕਾਨ ਤੇ ਜਾਂਦਾ ਹੈ ਤਾਂ ਉਸ ਨੂੰ ਦੁਕਾਨ ਉੱਤੇ ਮੁਸਤਾਕ ਨਹੀਂ ਮਿਲਦਾ। ਇਹ ਦੇਖ ਕੇ ਉਹ ਪਰੇਸ਼ਾਨ ਹੋ ਜਾਂਦਾ ਹੈ। ਉਸ ਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਹੈ। ਫਿਰ ਉਹ ਇੱਕ ਚਿੱਠੀ ਲਿਖ ਕੇ ਸਾਰੀਆਂ ਗੱਲਾਂ ਉਸ ਚਿੱਠੀ ਵਿੱਚ ਲਿਖ ਦਿੰਦਾ ਹੈ ਤੇ ਉਹ ਚਿੱਠੀ ਮੁਸਤਾਕ ਦੇ ਪਿਤਾ ਨੂੰ ਫੜਾ ਦਿੰਦਾ ਹੈ।
ਹੁਣ ਆਕਾਸ਼ ਉੱਥੋਂ ਆਪਣੇ ਘਰੇ ਚਲਾ ਜਾਂਦਾ ਹੈ ਤੇ ਆਪਣੇ ਮਾਤਾ-ਪਿਤਾ ਨਾਲ ਜਾ ਕੇ ਦੂਜੇ ਸ਼ਹਿਰ ਵਿੱਚ ਰਹਿਣ ਲੱਗਦਾ ਹੈ। ਦੂਜੇ ਸ਼ਹਿਰ ਵਿੱਚ ਆਕਾਸ਼ ਦਾ ਜੀਅ ਨਹੀਂ ਲੱਗਦਾ, ਪਰ ਉਹ ਇੱਕ ਛੋਟਾ ਜਿਹਾ ਬੱਚਾ ਸੀ, ਉਹ ਇੰਨੀ ਦੂਰ ਆਪਣੇ ਦੋਸਤ ਨੂੰ ਮਿਲਣ ਨਹੀਂ ਸੀ ਆ ਸਕਦਾ। ਹੌਲੀ-ਹੌਲੀ ਸਮਾਂ ਲੰਘਦਾ ਜਾਂਦਾ ਹੈ। ਸਮੇਂ ਦੇ ਨਾਲ-ਨਾਲ ਆਕਾਸ਼ ਦੇ ਨਵੇਂ ਦੋਸਤ ਬਣ ਗਏ ਸਨ, ਪਰ ਫਿਰ ਵੀ ਉਸਨੂੰ ਮੁਸਤਾਕ ਹਮੇਸ਼ਾ ਹੀ ਯਾਦ ਆਉਂਦਾ ਰਹਿੰਦਾ। ਆਕਾਸ਼ ਨੇ ਆਪਣੀ ਸਕੂਲੀ ਪੜ੍ਹਾਈ ਪੂਰੀ ਕਰ ਲਈ ਸੀ। ਉਹ ਪੜ੍ਹਨ ਵਿੱਚ ਪਹਿਲੇ ਦਿਨੋਂ ਹੀ ਹੁਸ਼ਿਆਰ ਸੀ। ਉਸਨੇ ਗ੍ਰੈਜੂਏਸ਼ਨ ਵੀ ਵਧੀਆ ਨੰਬਰਾਂ ਨਾਲ ਪਾਸ ਕੀਤੀ ਸੀ ਤੇ ਹੁਣ ਉਹ ਸਰਕਾਰੀ ਨੌਕਰੀ ਲਈ ਤਿਆਰੀ ਕਰ ਰਿਹਾ ਸੀ। ਕਿਉਂਕਿ ਉਸਦਾ ਪਿਤਾ ਸਰਕਾਰੀ ਨੌਕਰੀ ਕਰਦਾ ਸੀ, ਇਸ ਲਈ ਉਹ ਵੀ ਹਰ ਹਾਲਤ ਵਿੱਚ ਸਰਕਾਰੀ ਨੌਕਰੀ ਤੇ ਲੱਗਣਾ ਚਾਹੁੰਦਾ ਸੀ। ਇਸ ਕਰਕੇ ਉਹ ਦਿਨ ਰਾਤ ਮਿਹਨਤ ਕਰਦਾ ਹੈ ਤੇ ਉਹ 3 ਸਾਲ ਲਗਾਤਾਰ ਸਰਕਾਰੀ ਨੌਕਰੀ ਦੀ ਤਿਆਰੀ ਕਰਦਾ ਰਹਿੰਦਾ ਹੈ। ਉਸਦੀ ਮਿਹਨਤ ਰੰਗ ਲਿਆਉਂਦੀ ਹੈ। 3 ਸਾਲਾਂ ਬਾਅਦ ਉਸਦੀ ਚੋਣ ਇੱਕ ਜੇਲਰ ਵਜੋਂ ਹੁੰਦੀ ਹੈ। ਉਸਨੇ ਜੇਲ੍ਹ ਡਿਪਾਰਟਮੈਂਟ ਦਾ ਪੇਪਰ ਦਿੱਤਾ ਸੀ, ਜਿਹੜਾ ਕਿ ਪਾਸ ਕਰ ਲਿਆ ਸੀ। ਉਸਦਾ ਪੇਪਰ ਕਲੀਅਰ ਹੋ ਗਿਆ ਸੀ। ਉਸਨੇ ਮੈਡੀਕਲ ਵੀ ਕਲੀਅਰ ਕਰ ਲਿਆ ਸੀ ਤੇ ਆਪਣਾ ਫਿਜ਼ੀਕਲ ਟੈਸਟ ਵੀ ਕਲੀਅਰ ਕਰ ਲਿਆ ਸੀ। ਹੁਣ ਉਸਦੀ ਡਿਊਟੀ ਇੱਕ ਡਿਪਟੀ ਜੇਲਰ ਦੇ ਰੂਪ ਵਿੱਚ ਲੱਗ ਜਾਂਦੀ ਹੈ। ਇਹ ਸਭ ਦੇਖ ਕੇ ਪਿਤਾ ਬਹੁਤ ਖੁਸ਼ ਹੁੰਦਾ ਹੈ ਕਿ ਮੇਰਾ ਪੁੱਤ ਜੇਲਰ ਬਣ ਗਿਆ ਹੈ। ਉਹ ਇੱਕ ਜੇਲ੍ਹ ਵਿੱਚ ਡਿਊਟੀ ਕਰਨ ਲੱਗਦਾ ਹੈ। ਆਕਾਸ਼ ਹੁਣ ਕਾਫੀ ਵੱਡਾ ਹੋ ਗਿਆ ਸੀ। ਹੁਣ ਤੱਕ ਤਾਂ ਉਸਦਾ ਵਿਆਹ ਵੀ ਹੋ ਗਿਆ ਸੀ ਤੇ ਉਹਦੇ 2 ਬੱਚੇ ਵੀ ਸਨ। ਪਰ ਅੱਜ ਵੀ ਜਦੋਂ ਕਦੇ ਉਹ ਕਿਸੇ ਵੱਡੀ ਉਂਗਲ ਵਾਲੇ ਨੂੰ ਦੇਖਦਾ ਹੈ ਤਾਂ ਉਸਨੂੰ ਆਪਣੇ ਬਚਪਨ ਦੇ ਦੋਸਤ ਦੀ ਯਾਦ ਆ ਜਾਂਦੀ ਹੈ। ਇੱਕ ਵਾਰੀ ਉਹ ਆਪਣੇ ਦੋਸਤ ਨੂੰ ਮਿਲਣ ਦਾ ਪ੍ਰੋਗਰਾਮ ਵੀ ਬਣਾਉਂਦਾ ਹੈ। ਉਹ ਉਸੇ ਜਗ੍ਹਾ ਤੇ ਪਹੁੰਚ ਜਾਂਦਾ ਹੈ ਜਿੱਥੇ ਕਦੇ ਉਹ ਪਹਿਲਾਂ ਰਹਿੰਦੇ ਹੁੰਦੇ ਸੀ। ਜਦੋਂ ਆਕਾਸ਼ ਉੱਥੇ ਪਹੁੰਚਦਾ ਹੈ ਤਾਂ ਉਹ ਮੁਸਤਾਕ ਦੇ ਘਰ ਵਿੱਚ ਜਾਂਦਾ ਹੈ। ਜਦੋਂ ਮੁਸਤਾਕ ਦੇ ਘਰ ਵਿੱਚ ਜਾਂਦਾ ਹੈ ਤਾਂ ਉਹ ਦੇਖਦਾ ਹੈ ਕਿ ਘਰ ਪੂਰੀ ਤਰ੍ਹਾਂ ਨਾਲ ਖੰਡਰ ਬਣ ਗਿਆ ਹੈ ਤੇ ਉੱਥੇ ਹੁਣ ਕੋਈ ਨਹੀਂ ਸੀ ਰਹਿੰਦਾ। ਉਸਦੇ ਗੁਆਂਢੀਆਂ ਤੋਂ ਮੁਸਤਾਕ ਦੇ ਬਾਰੇ ਵਿੱਚ ਉਹਨੇ ਪੁੱਛਗਿੱਛ ਕੀਤੀ, ਪਰ ਉਸਨੂੰ ਕੋਈ ਨਹੀਂ ਸੀ ਜਾਣਦਾ ਤੇ ਉਹਨੂੰ ਕਿਤੋਂ ਕੋਈ ਪੱਕੀ ਜਾਣਕਾਰੀ ਨਹੀਂ ਮਿਲਦੀ। ਉਹ ਵਾਪਸ ਆ ਜਾਂਦਾ ਹੈ ਤੇ ਆਪਣੀ ਡਿਊਟੀ ਕਰਦਾ ਰਹਿੰਦਾ ਹੈ। ਉਸਨੂੰ ਬਾਰ-ਬਾਰ ਆਪਣੇ ਦੋਸਤ ਦੀ ਬਹੁਤ ਯਾਦ ਆਉਂਦੀ ਹੈ। ਉਹ ਸੋਚਦਾ ਹੈ ਕਿ ਪਤਾ ਨਹੀਂ ਮੇਰਾ ਦੋਸਤ ਹੁਣ ਕਿਹੋ ਜਿਹਾ ਦਿਸਦਾ ਹੋਣਾ, ਉਹ ਕੀ ਕਰਦਾ ਹੋਣਾ ਤੇ ਕਿੱਥੇ ਰਹਿਣ ਲੱਗ ਗਿਆ। ਇਹ ਸਭ ਕੁਝ ਸੋਚ ਕੇ ਉਹ ਕਈ ਵਾਰੀ ਕਾਫੀ ਪਰੇਸ਼ਾਨ ਹੋ ਜਾਂਦਾ ਸੀ। ਸਮਾਂ ਆਪਣੀ ਚਾਲ ਲੰਘਦਾ ਜਾਂਦਾ ਹੈ। ਹੁਣ ਉਸਨੂੰ ਅਤੇ ਮੁਸਤਾਕ ਨੂੰ ਮਿਲੇ ਹੋਏ ਪੂਰੇ 15 ਸਾਲ ਬੀਤ ਚੁੱਕੇ ਸਨ। ਇੱਕ ਦਿਨ ਆਕਾਸ਼ ਆਪਣੀ ਜੇਲ੍ਹ ਵਿੱਚ ਇੱਧਰ-ਉੱਧਰ ਘੁੰਮ ਰਿਹਾ ਸੀ। ਉਹ ਉਸ ਜਗ੍ਹਾ ਤੇ ਪਹੁੰਚ ਜਾਂਦਾ ਹੈ ਜਿੱਥੇ ਪੁਲਿਸ ਵਾਲੇ ਨਵੇਂ ਕੈਦੀਆਂ ਦੇ ਫਿੰਗਰਪ੍ਰਿੰਟ ਲੈ ਰਹੇ ਸਨ। ਉਹਨਾਂ ਦੇ ਨਾਮ ਅਤੇ ਪਤਾ ਲਿਖ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਐਂਟਰੀ ਦਿੱਤੀ ਜਾ ਰਹੀ ਸੀ।
ਉਸ ਤੋਂ ਬਾਅਦ ਜਦੋਂ ਉਹ ਜਾਂਦਾ ਹੈ ਤਾਂ ਉੱਥੇ ਆਕਾਸ਼ ਦੀ ਨਜ਼ਰ ਇੱਕ ਅਜਿਹੇ ਕੈਦੀ ਤੇ ਪੈਂਦੀ ਹੈ ਜਿਸ ਦੇ ਹੱਥ ਦੀ ਛੋਟੀ ਵਾਲੀ ਉਂਗਲ ਨਹੀਂ ਸੀ। ਇਹ ਦੇਖ ਕੇ ਆਕਾਸ਼ ਨੂੰ ਇੱਕ ਵਾਰੀ ਫੇਰ ਆਪਣੇ ਪੁਰਾਣੇ ਦੋਸਤ ਦੀ ਯਾਦ ਆ ਜਾਂਦੀ ਹੈ, ਪਰ ਫੇਰ ਉਹ ਸੋਚਦਾ ਹੈ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਮੇਰਾ ਦੋਸਤ ਤਾਂ ਬਹੁਤ ਹੀ ਚੰਗਾ ਇਨਸਾਨ ਸੀ, ਉਹ ਜੇਲ੍ਹ 'ਚ ਕਿੱਥੋਂ ਹੋਣਾ। ਇਹ ਸਭ ਕੁਝ ਸੋਚ ਕੇ ਆਕਾਸ਼ ਉੱਥੋਂ ਨਿਕਲਣ ਹੀ ਲੱਗਦਾ ਹੈ। ਉਦੋਂ ਹੀ ਪੁਲਿਸ ਵਾਲਾ ਉਸ ਕੈਦੀ ਤੋਂ ਉਸ ਦਾ ਨਾਮ ਪੁੱਛਦਾ ਹੈ। ਉਹ ਕੈਦੀ ਪੁਲਿਸ ਵਾਲੇ ਨੂੰ ਆਪਣਾ ਨਾਮ ਮੁਸਤਾਕ ਖਾਨ ਦੱਸਦਾ ਹੈ ਤੇ ਹੁਣ ਜਿਵੇਂ ਹੀ ਜੇਲਰ ਸਾਹਿਬ ਇਹ ਨਾਂ ਸੁਣਦੇ ਹਨ ਤਾਂ ਉਹ ਇੱਕਦਮ ਰੁਕ ਜਾਂਦੇ ਹਨ। ਉਹ ਇੱਕਦਮ ਰੁਕ ਕੇ ਉੱਥੇ ਖੜ੍ਹੇ ਸੋਚਦੇ ਨੇ, ਫਿਰ ਪਿੱਛੇ ਮੁੜ ਕੇ ਉਹ ਉਹਨਾਂ ਵਿਅਕਤੀਆਂ ਕੋਲ ਹੀ ਆ ਜਾਂਦੇ ਹਨ। ਉਸ ਤੋਂ ਬਾਅਦ ਜੇਲਰ ਸਾਹਿਬ ਉਸ ਵਿਅਕਤੀ ਨੂੰ ਪੁੱਛਦੇ ਨੇ ਤੇ ਬੜੀ ਹੀ ਗੌਰ ਨਾਲ ਦੇਖਦੇ ਨੇ। ਉਹ ਉਸ ਦਾ ਹੱਥ ਫੜ ਕੇ ਵੀ ਦੇਖਦੇ ਨੇ। ਜੇਲਰ ਸਾਹਿਬ ਉਸ ਨੂੰ ਕਹਿਣ ਲੱਗਦੇ ਨੇ ਕਿ ਕਿਤੇ ਤੂੰ ਉਹ ਮੁਸਤਾਕ ਤਾਂ ਨਹੀਂ ਜੋ ਮਲੇਰਕੋਟਲੇ ਦੇ ਨੇੜੇ ਇੱਕ ਪਿੰਡ 'ਚ ਰਹਿੰਦਾ ਸੀ, ਤੇਰੇ ਪਿਤਾ ਦੀ ਇੱਕ ਸਾਈਕਲ ਦੀ ਦੁਕਾਨ ਹੁੰਦੀ ਸੀ। ਇਹ ਸਭ ਕੁਝ ਸੁਣ ਕੇ ਮੁਸਤਾਕ ਕਹਿਣ ਲੱਗਦਾ ਹੈ ਕਿ ਹਾਂਜੀ ਸਰ, ਮੈਂ ਤਾਂ ਉੱਥੋਂ ਦਾ ਹੀ ਰਹਿਣ ਵਾਲਾ, ਪਰ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਜੇਲਰ ਸਾਹਿਬ ਉਸ ਨੂੰ ਕਹਿਣ ਲੱਗਦੇ ਨੇ ਕਿ ਤੂੰ ਸ਼ਾਇਦ ਮੈਨੂੰ ਪਹਿਚਾਣਿਆ ਨਹੀਂ, ਮੈਂ ਤੇਰਾ ਬਚਪਨ ਦਾ ਦੋਸਤ ਹਾਂ ਆਕਾਸ਼, ਜੋ ਤੇਰੇ ਕੋਲ ਪੈਂਚਰ ਲਗਾਉਣ ਲਈ ਆਉਂਦਾ ਹੁੰਦਾ ਸੀ। ਇਹ ਸੁਣ ਕੇ ਮੁਸਤਾਕ ਦੀਆਂ ਅੱਖਾਂ ਭਰ ਜਾਂਦੀਆਂ ਨੇ। ਬੜੇ ਲੰਮੇ ਸਮੇਂ ਬਾਅਦ ਉਸਨੇ ਆਪਣੇ ਦੋਸਤ ਨੂੰ ਦੇਖਿਆ ਸੀ। ਮੁਸਤਾਕ ਉਸਨੂੰ ਆਪਣੇ ਗਲ ਨਾਲ ਲਗਾਉਣਾ ਚਾਹੁੰਦਾ ਸੀ, ਪਰ ਹਿਚਕਚਾਉਂਦੇ ਹੋਏ ਰੁਕ ਜਾਂਦਾ ਹੈ, ਕਿਉਂਕਿ ਉਹ ਇੱਕ ਕੈਦੀ ਸੀ ਤੇ ਉਸਦਾ ਦੋਸਤ ਉੱਥੋਂ ਦਾ ਜੇਲਰ। ਹੁਣ ਆਕਾਸ਼ ਪੁਲਿਸ ਵਾਲਿਆਂ ਨੂੰ ਉਸ ਕੈਦੀ ਨੂੰ ਆਪਣੇ ਕੈਬਨ ਵਿੱਚ ਭੇਜਣ ਲਈ ਕਹਿੰਦਾ ਹੈ। ਉਹ ਆਪਣੇ ਕੈਬਨ ਵਿੱਚ ਜਾ ਕੇ ਬੈਠ ਜਾਂਦਾ ਹੈ। ਥੋੜ੍ਹੇ ਸਮੇਂ ਬਾਅਦ ਹੀ ਮੁਸਤਾਕ ਉੱਥੇ ਆ ਜਾਂਦਾ ਹੈ। ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਤੁਸੀਂ ਬਾਹਰ ਜਾਓ, ਮੈਂ ਇਹਦੇ ਨਾਲ ਇੱਕ ਗੱਲ ਕਰਨੀ ਹੈ। ਪਹਿਲਾਂ ਤਾਂ ਪੁਲਿਸ ਵਾਲੇ ਕਹਿੰਦੇ ਨੇ ਕਿ ਨਹੀਂ ਸਰ, ਇਹ ਇੱਕ ਕੈਦੀ ਹੈ ਤੇ ਇਹ ਤੁਹਾਡੇ ਨਾਲ ਕੁਝ ਗਲਤ ਕਰ ਸਕਦਾ ਹੈ। ਪਰ ਜਦੋਂ ਆਕਾਸ਼ ਉਹਨਾਂ ਨੂੰ ਇਹ ਕਹਿੰਦਾ ਹੈ ਕਿ ਨਹੀਂ, ਮੈਂ ਇਸ ਵਿਅਕਤੀ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਇਹ ਮੇਰੇ ਨਾਲ ਕੁਝ ਵੀ ਗਲਤ ਨਹੀਂ ਕਰੇਗਾ, ਤਾਂ ਉਹ ਪੁਲਿਸ ਵਾਲੇ ਬਾਹਰ ਚਲੇ ਜਾਂਦੇ ਹਨ। ਪੁਲਿਸ ਵਾਲਿਆਂ ਦੇ ਬਾਹਰ ਜਾਣ ਤੋਂ ਬਾਅਦ ਆਕਾਸ਼ ਆਪਣੀ ਕੁਰਸੀ ਤੋਂ ਉੱਠਦਾ ਹੈ ਅਤੇ ਮੁਸਤਾਕ ਨੂੰ ਆ ਕੇ ਗਲ ਨਾਲ ਲਗਾ ਲੈਂਦਾ ਹੈ। ਉਹ ਮੁਸਤਾਕ ਨੂੰ ਕਿੰਨਾ ਚਿਰ ਹੀ ਆਪਣੇ ਸੀਨੇ ਨਾਲ ਲਾਉਂਦਾ ਰਹਿੰਦਾ ਹੈ। ਉਹ ਦੋਨੇ ਭਾਵੁਕ ਹੋ ਗਏ ਸਨ। ਥੋੜ੍ਹੀ ਟਾਈਮ ਬਾਅਦ ਜਦੋਂ ਮਾਹੌਲ ਸ਼ਾਂਤ ਹੁੰਦਾ ਹੈ ਤਾਂ ਆਕਾਸ਼ ਮੁਸਤਾਕ ਨੂੰ ਪੁੱਛਣ ਲੱਗਦਾ ਹੈ ਕਿ ਤੇਰਾ ਇਹ ਹਾਲ ਕਿਵੇਂ ਹੋ ਗਿਆ, ਤੂੰ ਇੱਥੋਂ ਤੱਕ ਕਿਵੇਂ ਪਹੁੰਚ ਗਿਆ? ਇਹ ਸੁਣ ਕੇ ਮੁਸਤਾਕ ਉਸ ਨੂੰ ਆਪਣੀ ਸਾਰੀ ਕਹਾਣੀ ਦੱਸਦਾ ਹੈ। ਉਹ ਉਸ ਨੂੰ ਆਪਣੇ ਬਾਰੇ ਦੱਸਦਾ ਹੈ ਕਿ ਤੇਰੇ ਜਾਣ ਤੋਂ ਬਾਅਦ ਮੈਂ ਬਿਲਕੁਲ ਹੀ ਇਕੱਲਾ ਰਹਿ ਗਿਆ ਸੀ। ਉਦੋਂ ਹੀ ਇੱਕ ਜੁਬੇਰ ਨਾਮ ਦਾ ਵਿਅਕਤੀ ਮੇਰਾ ਦੋਸਤ ਬਣ ਜਾਂਦਾ ਹੈ। ਉਹ ਵਿਅਕਤੀ ਗਲਤ ਇਨਸਾਨ ਸੀ।
ਮੈਂ ਉਸ ਦੇ ਨਾਲ ਹੀ ਰਹਿਣ ਲੱਗ ਗਿਆ। ਸਾਨੂੰ ਇਕੱਠਿਆਂ ਰਹਿੰਦਿਆਂ 5 ਸਾਲ ਬੀਤ ਗਏ ਸਨ। ਇੱਕ ਦਿਨ ਉਹ ਕੁਝ ਗਲਤ ਕੰਮ ਕਰਦਾ ਹੈ, ਆਪ ਤਾਂ ਉੱਥੋਂ ਭੱਜ ਜਾਂਦਾ ਹੈ ਤੇ ਇਸ ਸਾਰੇ ਮਾਮਲੇ ਵਿੱਚ ਉਹ ਮੈਨੂੰ ਫਸਾ ਦਿੰਦਾ ਹੈ। ਜਦੋਂ ਮੇਰੇ ਪਿਤਾ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਮੈਨੂੰ ਪੁਲਿਸ ਵਾਲਿਆਂ ਨੇ ਫੜ ਲਿਆ, ਤਾਂ ਉਹਨਾਂ ਨੂੰ ਬਹੁਤ ਹੀ ਡੂੰਘਾ ਸਦਮਾ ਲੱਗਦਾ ਹੈ ਤੇ ਸਦਮੇ ਨੂੰ ਨਾ ਸਹਾਰਦੇ ਹੋਏ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਿਤਾ ਵੀ ਹੁਣ ਇਸ ਦੁਨੀਆ ਤੋਂ ਜਾ ਚੁੱਕੇ ਸਨ ਤੇ ਮੇਰਾ ਤਾਂ ਕੋਈ ਸਹਾਰਾ ਹੀ ਨਹੀਂ ਸੀ। ਮੇਰਾ ਕੇਸ ਹੁਣ ਕੌਣ ਲੜਦਾ? ਮੈਂ ਆਪਣੇ ਆਪ ਨੂੰ ਬੇਗੁਨਾਹ ਸਾਬਤ ਨਾ ਕਰ ਸਕਿਆ। ਜੋ ਗੁਨਾਹ ਜ਼ੁਬੇਰ ਨੇ ਕੀਤਾ ਸੀ, ਉਸ ਦੀ ਸਜ਼ਾ ਮੈਂ ਹੁਣ ਤੱਕ ਭੁਗਤ ਰਿਹਾ। ਮੈਂ ਥੋੜ੍ਹੇ ਟਾਈਮ ਲਈ ਜ਼ਮਾਨਤ ਤੇ ਬਾਹਰ ਵੀ ਗਿਆ ਸੀ। ਮੈਂ ਆਪਣਾ ਘਰ ਅਤੇ ਉਹ ਦੁਕਾਨ ਵੇਚ ਕੇ ਕਾਫੀ ਪੈਸੇ ਲਏ ਸੀ ਤੇ ਉਹ ਸਾਰੇ ਪੈਸੇ ਮੈਂ ਇਸ ਕੇਸ ਉੱਤੇ ਲਾ ਦਿੱਤੇ, ਪਰ ਫੇਰ ਵੀ ਮੈਂ ਕੇਸ ਨੂੰ ਹਾਰ ਗਿਆ। ਆਕਾਸ਼ ਜਦੋਂ ਹੁਣ ਇਹ ਪੂਰੀ ਗੱਲ ਸੁਣਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ, ਕਿਉਂਕਿ ਉਹ ਮੁਸਤਾਕ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਤੇ ਉਹ ਜਾਣਦਾ ਸੀ ਕਿ ਮੁਸਤਾਕ ਕਦੇ ਵੀ ਕੋਈ ਅਜਿਹਾ ਕੰਮ ਨਹੀਂ ਕਰ ਸਕਦਾ, ਕਿਉਂਕਿ ਮੁਸਤਾਕ ਇੱਕ ਸਿਆਣਾ, ਸਮਝਦਾਰ ਤੇ ਦਿਆਲੂ ਇਨਸਾਨ ਸੀ। ਉਹ ਇਸ ਤਰ੍ਹਾਂ ਦੇ ਗਲਤ ਕੰਮ ਕਦੇ ਕਰਦਾ ਹੀ ਨਹੀਂ ਸੀ। ਆਕਾਸ਼ ਉਸ ਨੂੰ ਕਹਿੰਦਾ ਹੈ ਕਿ ਹੁਣ ਤੂੰ ਫਿਕਰ ਨਾ ਕਰ, ਮੈਂ ਤੇਰੀ ਮਦਦ ਕਰਾਂਗਾ, ਮੈਂ ਤੈਨੂੰ ਜੇਲ੍ਹ ਵਿੱਚੋਂ ਬਾਹਰ ਕੱਢਾਂਗਾ। ਇਹ ਸਭ ਕੁਝ ਸੁਣ ਕੇ ਮੁਸਤਾਕ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ ਤੇ ਉਹ ਇੱਕ ਵਾਰੀ ਫੇਰ ਆਪਣੇ ਦੋਸਤ ਆਕਾਸ਼ ਨੂੰ ਘੁੱਟ ਕੇ ਆਪਣੇ ਗਲ ਨਾਲ ਲਗਾ ਲੈਂਦਾ ਹੈ। ਆਕਾਸ਼ ਮੁਸਤਾਕ ਦੇ ਕੇਸ ਤੇ ਕੰਮ ਕਰਦਾ ਹੈ। ਉਹ ਕੇਸ ਨੂੰ ਰੀਓਪਨ ਕਰਦਾ ਹੈ ਤੇ ਹਾਈ ਕੋਰਟ ਜਾਂਦਾ ਹੈ। ਜਦੋਂ ਕੇਸ ਹਾਈ ਕੋਰਟ ਵਿੱਚ ਸ਼ੁਰੂ ਹੁੰਦਾ ਹੈ ਤਾਂ ਉੱਥੇ ਮੁਸਤਾਕ ਦੀ ਜ਼ਮਾਨਤ ਹੋ ਜਾਂਦੀ ਹੈ। ਆਕਾਸ਼ ਉਸ ਨੂੰ ਆਪਣੇ ਨਾਲ ਰਹਿਣ ਲਈ ਪੁੱਛਦਾ ਹੈ, ਪਰ ਮੁਸਤਾਕ ਉਸ ਨੂੰ ਮਨ੍ਹਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਤੂੰ ਮੇਰੀ ਇੰਨੀ ਮਦਦ ਕਰ ਰਿਹਾ ਹੈ, ਮੇਰੇ ਲਈ ਤਾਂ ਇਹੀ ਬਹੁਤ ਹੈ। ਮੈਂ ਮਿਹਨਤ ਮਜ਼ਦੂਰੀ ਕਰਕੇ ਪੈਸਾ ਇਕੱਠਾ ਕਰਾਂਗਾ ਤੇ ਇਸੇ ਤਰ੍ਹਾਂ ਇਸ ਕੇਸ ਨੂੰ ਅੱਗੇ ਲੈ ਕੇ ਜਾਵਾਂਗਾ। ਇਹ ਸੁਣ ਕੇ ਆਕਾਸ਼ ਖੁਸ਼ ਹੋ ਜਾਂਦਾ ਹੈ ਕਿ ਉਸ ਦਾ ਦੋਸਤ ਅੱਜ ਵੀ ਮਿਹਨਤੀ ਹੈ। ਜਿਵੇਂ ਉਹ ਬਚਪਨ ਵਿੱਚ ਕੰਮ ਕਰਦਾ ਸੀ, ਉਸ ਦੇ ਅੰਦਰ ਅੱਜ ਵੀ ਕੰਮ ਕਰਨ ਦਾ ਉਹੀ ਜਨੂੰਨ ਹੈ। ਇਹ ਦੇਖ ਕੇ ਆਕਾਸ਼ ਖੁਸ਼ ਹੋ ਜਾਂਦਾ ਹੈ। ਆਕਾਸ਼ ਦੇ ਪਿਓ ਨੇ ਇੱਕ ਛੋਟਾ ਜਿਹਾ ਬਿਜ਼ਨਸ ਖੋਲ੍ਹਿਆ ਸੀ, ਜਿਸ ਨੂੰ ਚਲਾਉਣ ਲਈ ਉਹਨਾਂ ਨੂੰ ਇੱਕ ਇਮਾਨਦਾਰ ਵਿਅਕਤੀ ਦੀ ਲੋੜ ਸੀ। ਆਕਾਸ਼ ਮੁਸਤਾਕ ਬਾਰੇ ਆਪਣੇ ਪਿਤਾ ਨਾਲ ਗੱਲ ਕਰਦਾ ਹੈ ਤੇ ਉਹ ਮੁਸਤਾਕ ਨੂੰ ਆਪਣੇ ਪਿਤਾ ਕੋਲ ਕੰਮ ਤੇ ਲਗਵਾ ਦਿੰਦਾ ਹੈ। ਆਕਾਸ਼ ਹੁਣ ਆਪ ਮੁਸਤਾਕ ਦੇ ਕੇਸ ਦੀ ਇਨਕੁਆਇਰੀ ਕਰਦਾ ਹੈ। ਉਹ ਜੁਵੇਦ ਨੂੰ ਵੀ ਲੱਭ ਲੈਂਦਾ ਹੈ ਤੇ ਜੁਵੇਦ ਦੇ ਖਿਲਾਫ ਬਹੁਤ ਸਾਰੇ ਸਬੂਤ ਇਕੱਠੇ ਕਰ ਲੈਂਦਾ ਹੈ। ਇਕੱਠੇ ਕਰਕੇ ਉਹ ਸਾਰੇ ਸਬੂਤ ਅਦਾਲਤ ਵਿੱਚ ਪੇਸ਼ ਕਰ ਦਿੰਦਾ ਹੈ। ਜਦੋਂ ਸਾਰੇ ਸਬੂਤਾਂ ਤੋਂ ਇਹ ਸਿੱਧ ਹੋ ਜਾਂਦਾ ਹੈ ਕਿ ਮੁਸਤਾਕ ਨੇ ਕੋਈ ਗਲਤ ਕੰਮ ਨਹੀਂ ਕੀਤਾ ਅਤੇ ਜੋ ਕੁਝ ਵੀ ਕੀਤਾ ਸੀ ਉਹ ਸਭ ਕੁਝ ਜੁਵੇਦ ਦੀ ਗਲਤੀ ਸੀ, ਮੁਸਤਾਕ ਤਾਂ ਗਲਤੀ ਨਾਲ ਹੀ ਫਸ ਗਿਆ। ਜਦੋਂ ਹੁਣ ਅਦਾਲਤ ਵਿੱਚ ਇਹ ਸਾਰਾ ਕੁਝ ਕਲੀਅਰ ਹੋ ਜਾਂਦਾ ਹੈ ਤਾਂ ਅਦਾਲਤ ਮੁਸਤਾਕ ਨੂੰ ਬਰੀ ਕਰ ਦਿੰਦੀ ਹੈ। ਹੁਣ ਮੁਸਤਾਕ ਦਿਨ ਰਾਤ ਮਿਹਨਤ ਕਰਦਾ ਹੈ। ਉਹ ਚੰਗੇ ਪੈਸੇ ਕਮਾ ਕੇ ਆਪਣਾ ਇੱਕ ਛੋਟਾ ਜਿਹਾ ਘਰ ਖਰੀਦ ਲੈਂਦਾ ਹੈ ਤੇ ਵਿਆਹ ਕਰਵਾ ਲੈਂਦਾ ਹੈ। ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ।
ਮੁਸਤਾਕ ਸਾਰੀ ਉਮਰ ਆਕਾਸ਼ ਦਾ ਅਹਿਸਾਨ ਮੰਨਦਾ ਹੈ ਕਿ ਉਸਨੇ ਉਸਦੀ ਜ਼ਿੰਦਗੀ ਬਣਾ ਦਿੱਤੀ। ਉਹ ਹੁਣ ਤੱਕ ਵੀ ਦੋਨੇ ਪੱਕੇ ਮਿੱਤਰ ਹਨ। ਉਹ ਇੱਕ ਦੂਜੇ ਦੇ ਘਰਾਂ ਵਿੱਚ ਆਉਂਦੇ ਜਾਂਦੇ ਰਹਿੰਦੇ ਹਨ। ਇਹ ਸੀ ਅੱਜ ਦੀ ਕਹਾਣੀ, ਜਿਸ ਵਿੱਚ ਇੱਕ ਦੋਸਤ ਨੇ ਆਪਣੇ ਦੋਸਤ ਦੀ ਮਦਦ ਕੀਤੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹ ਕਹਾਣੀਆਂ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਕਰ ਸਕਦੇ ਹੋ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।